ਰੀਤ ਆ ਸੂਟ ਪਾਉਣਾ ਨੇ।
ਨਹੀਂ, ਆ ਨਹੀਂ ਪਾਉਣਾ ਮਾਸੀ ਨੇ, ਹੋਰ ਪਾਊਗੀ।
ਹੋਰ ਕਿਹੜਾ ਪਾਊਗੀ ਮਾਸੀ?
ਕੋਈ ਨਾ, ਗਰਮੀ ਦਾ ਮੌਸਮ ਠੀਕ ਆ,
ਪਾ ਲਓ ਫਿਰ ਭਾਈ,
ਲਾਈਨਿੰਗ ਲੱਗੀ ਵੀ ਆ।
ਐ ਤਾਂ ਵਧੀਆ ਲੱਗਦਾ।
ਪਾ ਲਓ।
ਇਹ ਜੀ ਮੰਮੀ ਨੇ ਕਿੰਨਾ ਸੋਹਣਾ ਲੱਗਦਾ ਪਾਇਆ ਹੋਇਆ ਉਹ ਜਿਹਾ ਉਹੀ ਕੱਪੜਾ ਇਹ।
ਫੰਕਸ਼ਨ ਨੂੰ ਚੱਲੇ ਆ ਪਰ ਰਾਤ ਨੂੰ, ਰਾਤ ਨੂੰ ਇੰਨੀ ਗਰਮੀ ਨਹੀਂ ਹੁੰਦੀ, ਰਾਤ ਨੂੰ ਠੀਕ ਹੁੰਦਾ ਮੌਸਮ।
ਦੇਖੀ, ਇਹ ਵਿਸ ਵਿਸ ਨਹੀਂ ਕਰੂਗਾ?
ਆਹ ਚੀਜ਼ ਚਮਕਣੀ ਹੈ ਜੱਸੀਏ।
ਨਹੀਂ ਪਾ ਲਵੇ ਫਿਰ ਮਾਸੀ ਜਦ।
ਤੁਹਾਨੂੰ ਸੋਹਣਾ ਲੱਗੂਗਾ ਰਾਤ ਨੂੰ ਇਹ?
ਮੇਰੇ ਪਾਇਆ ਸੋਹਣਾ ਲੱਗੂਗਾ।
ਹਾਏ ਹਾਏ, ਹੋਰ ਦੱਸੋ ਕਿਆ ਚਾਹੀਦਾ?
ਇਹਨੇ ਕਹਿ ਕੇ ਤੁਹਾਡੇ ਸੋਹਣਾ ਨਹੀਂ ਲੱਗੂਗਾ, ਮੇਰੇ ਪਾਇਆ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ। ਅੱਜ ਹੈਗੀ ਆ ਜੀ ਜਿਨ੍ਹਾਂ ਕੋਲ ਮੈਂ ਪੜ੍ਹਦੀ ਹੁੰਦੀ ਸੀਗੀ ਸਰ ਦੀ ਰਿਟਾਇਰਮੈਂਟ ਤੇ ਉੱਥੇ ਬੁਲਾਇਆ ਹੋਇਆ, ਠੀਕ ਹੈ। ਉਸ ਦਾ ਉੱਥੇ ਦਾ ਵਲੋਗ ਸਪੈਸ਼ਲ ਇੱਕ ਅਲੱਗਾ ਬਣਾਉਂਗੀ ਮੈਂ। ਹੁਣ ਇਸ ਟਾਈਮ ਮੈਂ ਵਲੋਗ ਇਸ ਕਰਕੇ ਸਟਾਰਟ ਕਰਿਆ ਕਿਉਂਕਿ ਕੱਪੜੇ ਵਗੈਰਾ ਦਾ ਖਲਾਰਾ ਪਿਆ ਹੋਇਆ। ਮੈਂ ਕਿਹਾ ਰੰਗ ਤਮਾਸ਼ੇ ਤਮੂਸੇ ਤੁਹਾਨੂੰ ਵੀ ਦਿਖਾਉਣੇ ਚਾਹੀਦੇ ਆ, ਕੀ ਕੁਝ ਹੋ ਰਿਹਾ ਅੰਦਰ। ਫਟਾਫਟ ਮੈਂ ਸਭ ਨੂੰ ਚੁੰਨੀਆਂ ਫੜਾ ਕੇ ਆਈ ਹਾਂ। ਮੈਂ ਕਿਹਾ ਵੀ ਮੈਂ ਕੈਮਰਾ ਲੈ ਕੇ ਆਉਣ ਲੱਗੀ ਹਾਂ, ਵੀ ਤੁਸੀਂ ਦਿਖਾਓ ਸੂਟ ਅੱਜ ਤੁਸੀਂ ਕਿਹੜਾ ਪਾਉਣਾ, ਠੀਕ ਹੈ। ਤੇ ਮਾਸੀ ਕਹਿੰਦੇ ਹਾਏ ਓ ਰੱਬਾ, ਮੇਰੇ ਸੂਟਾਂ ਨੂੰ ਨਜ਼ਰ ਲਵਾਉਣੀ ਆ, ਹੈਂ ਤਾਂ ਦਿਖਾਣੇ ਆ, ਸਭ ਨੇ ਆਈ ਕਹਿਣਾ। ਨਜ਼ਰ ਤਾਂ ਮੈਂ ਤੇ ਵੈਸੇ ਹੀ ਕਿਹਾ ਹੋ ਗਿਆ ਵੀ ਕਹਿਣਾ ਸਭ ਨੇ ਸੰਦੀਪ ਕੋਲ ਤਾਂ ਅੰਨੇ ਸੂਟ ਆਏ ਆ। ਮੈਂ ਕਿਹਾ ਯਾਰ ਸਭ ਕੋਲੇ ਹੁੰਨੇ ਆ, ਕਹਿੰਦੇ ਹੀ ਹੁੰਨੇ ਆ ਸਾਰੇ ਵੀ ਹੈਂ ਅੰਨੇ ਸੂਟ ਆ ਤੇਰੇ ਕੋਲ, ਅੰਨੇ ਸੂਟ ਆ, ਹੁੰਦੇ ਸਭ ਕੋਲੇ ਆ। ਚਲੋ ਕੋਈ ਗੱਲ ਨਹੀਂ, ਕਰਦੀ ਆ ਜੀ ਮੈਂ ਬੈਕ ਕੈਮਰਾ ਔਨ, ਚੱਲਦੇ ਆ ਜੀ ਫਿਰ ਅੰਦਰ, ਠੀਕ ਹੈ। ਦੇਖੀਏ
ਭੰਗੋ ਭੰਗੋ
ਮਾਰਾ ਮਾਸਾ ਜੀ ਮਾਸੀ ਮਾਸੀ ਵਾਹ ਜੱਟ ਟਾਟਾ
ਇਹਦੀਆਂ ਮੂਵੀਆਂ ਹੈਗੀਆਂ।
ਕਿਆ ਹੋ ਗਿਆ?
ਗਿਰਨ ਲੱਗੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਦੇਖ ਲਓ,
ਆ ਤੇਰੇ ਪੱਗ ਨਾਲ ਦੀਆਂ ਚੰਨਾ ਚੁੰਨੀਆਂ ਵੇ ਮੈਂ ਜਾਣ ਕੇ ਰੰਗਾਉਣ ਲੱਗ ਪਈ।
ਇਹ ਤਾਂ ਕੁਦਰਤੀ ਰੰਗੀਆਂ ਰੰਗਾਈਆਂ ਆ ਕੇ। ਸਤਿ ਸ੍ਰੀ ਅਕਾਲ ਜੀ। ਇਹ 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 ਗਏ ਸਮੇਂ, ਰੰਗਾਂ ਰੰਗਾਉਣ ਵਾਲੇ ਸਮੇਂ ਗਏ।
ਪਰਨਾ ਮੈਂ ਹੀ ਲੈ ਕੇ ਆਈ ਤੁਹਾਨੂੰ।
ਹੁਣ ਤਾਂ ਕਬੀਲਦਾਰੀਆਂ ਚ ਇੰਨੇ ਉਲਝ ਗਏ ਸਾਰੇ ਹੀ ਵੀ ਚੁੰਨੀਆਂ ਪੱਗਾਂ ਕਿੱਥੇ ਰੰਗ ਹੁੰਦੀਆਂ, ਗਾਣਿਆਂ 'ਚ ਸ਼ੋਭਾ ਦਿੰਦੀਆਂ।
ਹੈ ਹੈ
ਓਰੀਜਨਲ ਜ਼ਿੰਦਗੀ ਦੇ ਵਿੱਚ ਇਹ ਕੰਮ ਹੈ ਨਹੀਂ।
ਹੈ
ਹਾਂ,
ਬਸ ਜਿਹੜਾ ਪਾ ਲਿਆ ਪਾ ਲਿਆ।
ਆਏ
ਪਾ ਲਿਆ ਜਿਹੜਾ ਆ ਗਿਆ ਲੋਟ, ਪਾ ਲਓ ਬਸ। ਜ਼ਰੂਰ।
ਨਹੀਂ ਚਾਚੂ, ਹੁਣ ਇਸ ਟਾਈਮ ਮਾਸੀ ਬਹੁਤ ਬੜੀ ਟੈਨਸ਼ਨ ਚ ਹੈ।
ਆ ਗਿਆ ਹੁਣ ਇਹਨੇ ਇਹਨੂੰ ਟੈਨਸ਼ਨ ਦੇ ਆ ਦੇਖ, ਇਹਨੇ ਮੈਂ ਦੇਖਿਆ ਨਾ ਲਾਲ ਰੰਗ ਦਾ ਪਰਨਾ ਬੰਨਿਆ ਵਾ, ਲਾਲ ਰੰਗ ਦੀ ਸੂਟ ਕੱਢੀ ਬੈਠੀ ਆ।
ਆਏ ਹਾਏ, ਆ ਦੇਖ ਲੋ ਲੈ, ਤਾਹੀ ਲਸ ਲਸ ਕਰਦੀ ਮਾਸੀ।
ਆਹ ਆ ਸੂਟਾਂ ਦਾ ਚੱਕਰ ਪਤਾ ਨਹੀਂ ਇਹਨਾਂ ਨੇ ਕਿਆ ਛੇੜੀ ਬੈਠੇ ਆ। ਕਹਿ ਰੱਖਣ ਨੂੰ ਥਾਂ ਨਹੀਂ, ਪਾਉਣ ਨੂੰ ਹੈ ਨਹੀਂ, ਉਹ ਕੰਮ ਹੋਇਆ ਪਿਆ ਇੱਥੇ ਦਾ।
ਹੈ ਨੀ।
ਇੱਕ ਹੋਰ ਆ ਗਿਆ ਕਾਲਾ, ਆਹ ਤਾਂ ਮੇਰਾ ਫੇਵਰੇਟ ਸੂਟ ਆ ਕਾਲਾ।
ਹਾਲੇ ਤਾਂ ਬੈੱਡ ਤੇ ਪਿਆ, ਬੈੱਡ 'ਚ ਪਏ ਆ ਹਾਲੇ।
ਲੈ ਸਿਆਲ ਵਾਲਿਆਂ ਨੂੰ ਮੈਂ ਗਿਣੀ ਜਾ ਹੁਣ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਹੋ ਗਈਆਂ ਜੀ ਸ਼ੁਰੂ ਗਰਮੀਆਂ, ਇਸ ਕਰਕੇ ਸਾਡਾ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ। ਅਸੀਂ ਨਵੇਂ ਨਵੇਂ ਸੂਟ ਲਵਾਂਗੇ ਜੀ।
ਆਹੀ ਪਾ ਦੀ,
ਹੁਣ ਆ ਜਿਹੜੇ ਹੈਗੇ ਆ ਦੇਖੀਏ ਵੀ ਅਸੀਂ ਇੱਕ ਪ੍ਰੋਗਰਾਮ ਆ ਰਿਹਾ ਹੈ ਜੀ, ਤੁਹਾਨੂੰ ਵੀ ਸ਼ਾਇਦ ਪਤਾ ਲੱਗ ਜਾਊਗਾ।
ਹਾਂ,
ਅੱਜ ਸ਼ਾਮ ਦਾ ਹੀ ਆ।
ਹਾਂ
ਅੱਜ ਸ਼ਾਮ ਦਾ ਹੀ ਮੈਂ ਉਹੀ ਕਿਹਾ ਵੀ ਸਰ ਦੀ ਰਿਟਾਇਰਮੈਂਟ ਪਾਰਟੀ ਆ, ਵੀ ਮਾਸੀ ਦੀ ਗਰਾਰੀ ਫਸੀ ਹੋਈ ਆ ਸੂਟ ਪਿੱਛੇ ਵੀ ਕਿਹੜਾ
ਹਾਂ ਵੀ
ਆਹ ਪਾ ਦੇਣਾ।
ਪਾਵਾਂ।
ਹਾਂ, ਵੀ ਕਿਹੜਾ ਪਾ ਕੇ ਜਾਵਾਂ, ਹੈਨਾ?
ਮਨਪ੍ਰੀਤ ਨੇ ਦਵਾਇਆ ਇਹ ਸੂਟ ਮੈਨੂੰ।
ਯਾਰ ਇਹ ਫਿੱਕਾ ਹੈ।
ਅੱਜ ਤੂੰ ਮੈਨੂੰ ਆਏ ਦੱਸ ਦੇ ਵੀ ਤੈਨੂੰ ਵਿੱਕੀ ਨੇ ਕਿਹੜਾ ਦਵਾਇਆ।
ਵਿੱਕਾ ਨਹੀਂ ਇਹਦਾ ਤੇਰੇ
ਤੂੰ ਰੋਜ਼ ਮਨਪ੍ਰੀਤ ਨੇ ਦਵਾਇਆ, ਮੈਨੂੰ ਫਲਾਣੇ ਨੇ ਦਵਾਇਆ ਹੈ।
ਵਿੱਕੀ ਨੇ ਜਿਹੜਾ ਦਵਾਇਆ ਤਾਂ ਬਾਕੀ ਨੇ ਜਿਹੜਾ ਦਵਾਇਆ ਤਾਂ ਉਹ ਤੋਂ ਰੰਗ ਉੜ ਗਿਆ।
ਲੈ ਅੱਜ ਮੈਨੂੰ ਵਿੱਕੀ ਦਾ ਨਾਮ ਵੀ ਦੱਸ ਦੇ ਕਿਧਰੇ ਲਿਖਿਆ ਹੋਇਆ।
ਆਥੇ ਪਿਆ ਕਾਢੋ ਕਮੀਜ਼ ਦਾ ਸ਼ਕਲ ਦਿਖਾਵਾਂ ਤੁਹਾਨੂੰ, ਉਹ ਰੰਗੇ ਉੜ ਗਿਆ, ਰੰਗ ਉੜ ਗਿਆ।
ਮੈਂ ਢਾਈ ਢਾਈ ਸਾਲ ਵਾਲਾ ਸੂਟ ਤਾਂ ਅੱਜ ਸੇਲ ਚੋਂ।
ਬਾ ਹੁਣ ਫੇਰ ਹਜ਼ਾਰ ਦੋ ਹਜ਼ਾਰ ਦਵਾ ਕੇ ਲਈ।
ਇਹ ਆ ਮੈਂ ਦੇਖ ਕੇ ਆਈ ਆਂ, ਇਹ ਦੇਖ ਕੇ ਆਈ ਆਂ ਵੀਡੀਓ 'ਚ।
ਅੱਛਾ, ਆਰਡਰ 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 ਮੰਨਣਾ ਪੈਣਾ ਲੱਗਦਾ ਮੈਨੂੰ।
ਮੈਂ ਮਨਪ੍ਰੀਤ ਨੂੰ ਕਿਹਾ ਹੁਣ, ਕਹਿੰਦੀ ਕੋਈ ਨਾ ਮੈਂ ਪੈਸੇ ਪਾ
ਹਾਂ ਠੀਕ ਹੈ।
ਸ਼ੁਭ ਸਤਿ ਸ਼੍ਰੀ ਅਕਾਲ ਬੁਲਾਓ।
ਮੈਂ ਤੈਨੂੰ ਕਿਹਾ, ਤੈਨੂੰ ਮੈਂ ਦੱਸਿਆ ਤਾਂ ਆ ਕੇ ਤਾਂ ਵੀ ਮੈਂ ਤੋਂ ਡੀਲ ਕਰ ਲੈਣੀ, ਤੂੰ ਮੰਨੀ ਨਹੀਂ, ਵੀ ਤੇਰਾ ਦਿਓਰ ਨਹੀਂ ਮੰਨਿਆ ਜਿਹੜਾ ਸੂਟ ਦੇਖ ਕੇ ਆਏ ਤੇ ਪੰਜਾਹ ਨੂੰ ਕੱਲ।
ਕਾਹਦੀ ਡੀਲ ਕਰ? ਅੱਛਾ ਅੱਛਾ, ਉਹ ਉਹਦਾ ਹਜੇ ਵੀਡੀਓ ਪਤਾ ਨਹੀਂ ਕਦ ਛੁੱਟਣੀ ਆ।
ਹਾਏ ਹਾਏ, ਪੈਸੇ ਹੀ ਪੈਸੇ
ਨਹੀਂ ਵੇਖੀ, ਮੈਂ ਤਾਂ ਨਹੀਂ ਹਾਂ ਲੈਣਾ ਚਾਹੁੰਦੀ।
ਸੱਚੀ ਪੈਸੇ ਨਿਕਲ ਗਏ। ਦਸ ਗਿਣੋ ਭਾਈ।
ਨੋਟ ਬਹੁਤ ਆ ਇਹਦੇ ਚ ਪੈਸਾ
ਭਾਈ ਇਹ ਪੈਸੇ ਲੱਭਦਾ ਫਿਰਦਾ ਤਾਂ ਮੈਨੂੰ ਪਤਾ। ਭਾਈ ਦੰਨੀ ਆ ਮੈਂ ਕਰਦਾ, ਮੈਂ ਦੰਨੀ ਆ।
ਭਾਰ ਭਾਰ ਕੱਢਣ ਨੂੰ
ਉਹ ਮੈਨੂੰ ਦੇਖ ਤਾਂ ਲੈਣ ਦੋ, ਪਾਣੀ ਪਾਣ ਨਿਕਲਦੀ ਆ।
ਦੇਖੋ ਦੇਖੋ।
ਕਰ ਰੀਤ ਨੇ ਮੂੰਹ ਚ ਪਾ ਲੈਣੀ ਆ ਭਾਣ
ਨੋਟ ਹੈ ਕਿ ਇੰਨਾ
ਹਾਂ
ਹਾਂ ਮੈਂ ਨਹੀਂ ਬਾਈ, ਇਹ
ਕਿੰਨੇ ਮਿਲਾ ਕੇ ਕਿੰਨੇ ਦੇਖੀ ਕਿਹੜੇ
ਹੈ।
ਪੂਰਾ ਲੱਗ ਗਈ ਕੁੜੀ ਕਲੇਸ਼ ਕਰਨ, ਆਂਗਨਵਾੜੀ ਨਹੀਂ ਜਾਂਦੀ, ਸੜਕ ਪਰੇ ਲਿਟਦੀ ਆ।
ਨਹੀਂ ਐ ਕਰ, ਆ ਇਹਨੂੰ ਦੇ ਦੇ, ਇਹਨੇ ਕ- ਸਿੱਕਾ ਮੂੰਹ ਚ ਪਾ ਲੈਣਾ।
ਜੂਸ਼ ਜੂਸ਼। ਹਾਂ ਕਰਨ ਦੇ ਦੇ।
ਤੂੰ ਆ ਲੈ।
ਕਰਨ ਫੜਾ ਦੇ,
ਪੂਰੇ ਦਸ ਰੁਪਏ ਨਹੀਂ। ਇਹ ਖਾਣਾ ਕਿੰਨੇ ਅੱਗੇ ਨੇ?
ਦੋ ਦੇ ਦੇ ਸਿੱਕੇ ਇਹਨੂੰ ਦੋ।
ਘਾਟਾ ਪੈ ਜਾਂਦਾ ਪੰਜ ਰੁਪਏ ਦਾ ਕੰਪਨੀ ਨੂੰ। ਉਹਨੂੰ ਦੱਸ ਦੇ, ਦੇਖੋ ਉਹਦੇ ਸਾਹਮਣੇ ਨਾ ਖੜਕਾਈ ਜਾ ਪੁੱਤੇ, ਉਹਨੇ ਫਿਰ ਮੂੰਹ 'ਚ ਪਾਉਣਾ ਕਿਆ ਫਾਇਦਾ।
ਹਾਂ
ਮੂੰਹ ਚ ਬਾਲੂ ਕੀ ਆ, ਸੁਣਦਾ ਕਦੇ ਨਹੀਂ ਹੁੰਦਾ।
ਮੈਂ ਵੀ ਤਾਂ ਉਹੀ ਕਹਿਣੀ ਆ, ਹੁਣ ਇਹਦੇ ਵਿੱਚ ਦੇਖ ਲਓ, ਇਹਨੇ ਸਿੱਕੇ ਦੇਖ ਲਏ ਰੀਤ ਨੇ। ਹੁਣ ਤੁਸੀਂ ਦੇ ਦਿਓ ਦਸ ਰੁਪਏ।
ਅਸੀਂ ਇਹਦੇ ਤੇ ਫੁੱਲ ਫਲਈਆ ਸ਼ੁਰੂ ਹੋ ਗਿਆ। ਲੈ ਆ ਦੇਖਿਓ ਜੀ, ਦਵਾਈਆਂ ਲਾ ਇੱਥੇ ਰੱਖ ਲਿਆ ਲਿਆ ਕੇ ਥਲਾ ਭਰਿਆ ਪਿਆ, ਉਧਰਲੀ ਸਾਈਡ ਬੈੱਡ, ਇੱਧਰਲੀ ਸਾਈਡ, ਇਹ ਸੱਟਣੀ ਹੀ ਪੈਣੀ ਆ ਮੈਨੂੰ ਲੱਗਦਾ।
ਇੱਕ ਚੀਜ਼ ਤਾਂ ਹੁਣ ਭੁੱਲ ਗਿਆ।
ਇਹ ਤੁਹਾਡੀ ਗਲਤੀ ਹੈ, ਇਹਨੇ ਸਰਾਣੇ ਦੇ ਵਿੱਚ ਦਵਾਈਆਂ ਰੱਖੀਆਂ ਹੋਈਆਂ ਬਿਨਾਂ ਮਤਲਬ।
ਆ ਲੈ, ਇਹਦੇ ਵਿੱਚ ਐ ਕਰੀ, ਚਾਲੀ ਰੁਪਏ ਵਾਪਸ ਹੋਣੇ ਚਾਹੀਦੇ ਆ, ਦਸ ਰੁਪਏ ਚੀਜ਼ੀ ਖਾ।
ਜਾ
ਐ ਕਰ, ਇਹਨੂੰ ਵੀ ਚੀਜ਼ੀ ਲਿਆ ਦੀ ਦਸ ਰੁਪਏ।
ਮੈਨੂੰ ਜੂਸ ਲਿਆਈ ਵੀਹ ਰੁਪਏ ਦਾ।
ਤੈਂ ਕਿਆ ਲੈਣਾ? ਤੈਂ ਜੂਸ ਲੈਣਾ?
ਆ ਲੈ ਫੜ ਪੰਜਾਹ ਪੈਸੇ, ਇਹਦਾ ਜੋ ਮਰਜ਼ੀ ਦੇ।
ਨਹੀਂ ਆਉਣਾ। ਇਹਨੂੰ ਵੀ ਇਹਨੂੰ ਵੀ ਜੂਸ ਲਿਆਈ।
ਆਹ ਆਹ ਜਿਹੜੇ ਨਾ ਪੰਜਾਹ ਪੈਸੇ, ਇਹਦੀ ਵੈਲਿਊ ਸਾਡੀ ਸਾਡੇ ਬਚਪਨ ਚ ਹੈਗੀ ਤੇ
ਮੈਨੂੰ ਵੀ ਪਤਾ ਪੰਜਾਹ ਪੰਜਾਹ ਦੇ ਦੋ ਮਿਲਾ ਕੇ ਇੱਕ ਰੁਪਿਆ ਬਣਦਾ ਹੁੰਦਾ ਤਾਂ।
ਨਹੀਂ, ਇੱਕ ਰੁਪਿਆ ਜ਼ਿਆਦਾ ਬਣਦਾ ਹੁੰਦਾ ਤਾਂ ਇੱਕ ਰੁਪਿਆ ਦਾ ਹੁਣ ਤਾਂ ਇੱਕ ਰੁਪਏ ਦੀ ਵੈਲਿਊ ਵੀ ਨਹੀਂ ਹੈਗੀ।
ਹਾਂਜੀ ਇਹ ਗੱਲ ਤਾਂ ਹੈਗੀ ਆ।
ਕਰਨ ਲੈ ਕੇ ਚੱਲਿਆ ਤਾਂ ਸੁਣੋ, ਕਰਨ ਦੀ ਕਿਸਮਤ ਕਿੰਨੀ ਲੱਕੀ ਆ ਵੀ ਇਹਨੂੰ ਮੇਰੇ ਪਾਸ ਚੋਂ ਦਸ ਰੁਪਏ ਤਾਂ ਮਿਲ ਗਏ, ਪਰ ਇਹ ਰੀਤ ਨੇ ਗਾਹ ਪਾ ਲਿਆ ਆਪਣਾ।
ਚੱਲ ਪੁੱਤ, ਅੱਛਾ ਆ ਆ ਲੈ, ਆ ਲੈ ਲਾ ਫੋਨ।
ਉਹ ਜਾਣੇ ਨੇ
ਆਹ ਦੇਖ ਲੈ ਕਿਆ ਹੋ ਰਿਹਾ।
ਆ ਆ ਲੈ, ਆ ਕੱਢ ਗਏ
ਦੁਕਾਨ ਤੇ ਜਾ ਕੇ ਕਰਨ ਨੇ ਰੋਣਾ ਤਾਂ ਵੀ ਫਟਿਆ ਨੋਟ ਆ, ਉਹ ਪੰਜਾਹ ਦਾ ਪਾਈ ਲੈ ਗਿਆ। ਆ ਲੈ ਰੀਤ।
ਹੂੰ
ਮੇਰੀ ਲੈ ਲਾ।
ਇਹ ਬਹੁਤ ਜ਼ਿਆਦਾ ਰੰਗੜ ਹੋਣੀ ਆ, ਮੈਂ ਦੇਖ ਲਈ ਇਹ।
ਹੈਗੀ ਆ ਯਾਰ, ਸੜਕਾਂ ਪਰ ਲਿਟਦੀ ਆ ਵੀ ਜੂਸ ਦਵਾ, ਮੇਰੇ ਕੋਲ ਪੈਸੇ ਨਹੀਂ ਹੁੰਦੇ, ਧਾਰ ਕਰਨਾ ਪੈਂਦਾ।
ਹਾਂ ਇਹਨੂੰ ਹੁਣੇ ਦਵਾਉਣਾ ਬੰਦ ਕਰ, ਇਹਨੇ ਡਿੰਗ ਨਹੀਂ ਪੱਟੇ ਕਰਨੀ ਵੀ ਪਹਿਲਾਂ ਮੈਨੂੰ ਬੋਤਲ ਦਵਾਓ।
ਅੱਜ ਕਾਹਤੇ ਰੋਂਦੀ ਤੀ ਇਹ? ਮੈਨੂੰ ਕਹਿੰਦੀ ਤੀ ਪਹਿਲਾਂ ਜੂਸ ਤਾਂ ਜਾਣਾ ਹੈ। ਉਹਨੂੰ ਦੱਸਿਆ ਨਹੀਂ ਮੈਂ ਬਸ।
ਮੈਂ ਕੋਈ ਨਾ, ਮੈਂ ਕਹਿੰਦੀ ਆ ਤੇਰੇ ਡੈਡੀ ਨੂੰ ਵੀ ਇਕੱਠੀ ਪੇਟੀ ਲਿਆ ਕੇ ਕੇ
ਹੂੰ
ਲੈ
ਹੱਟੀਆਂ 'ਚ ਫਿਰਨ ਦੀ ਲੋੜ ਨਹੀਂ।
ਹਾਂ
ਅਸੀਂ ਕਹਿੰਦੇ ਕਿਆ ਏ,
ਆ ਸਾਰਾ ਕੁ- ਪੁੱਠੇ ਪਾਸੇ ਨੂੰ ਜਾਊਗਾ, ਛੱਡ ਦੇ, ਛੱਡ ਦੋ ਗੱਲਾਂ।
ਹਾਂ,
ਮੈਨੂੰ ਪਤਾ ਵੀ ਇਹ ਜੂਸ ਦੀ ਪੇਟੀ ਜੇ ਆ ਗਈ, ਉਹ ਪੇਟੀ ਨਿਆਣਿਆਂ ਨੇ ਘੱਟ ਪੀਣੀ, ਸਿਆਣਿਆਂ ਨੇ ਜ਼ਿਆਦਾ ਪੀਣੀ ਆ।
ਲੋ ਆਪਾਂ ਕਿੰਨਾ ਕੁ ਜੂਸ ਪੀਣੀ ਆ, ਨਿੰਮਕੇ ਦੀ ਬੋਤਲ ਕਿੰਨੇ ਦਿਨ ਹੋ ਗਏ ਪਈ ਨੂੰ।
ਰਹਿਣ ਦੇ ਪੁੱਤਰ। ਪ- ਇਹ- ਇਹ- ਆ।
ਆ ਨਹੀਂ ਯਾਰ, ਗੱਲੇ ਕੁਝ ਹੋਰ ਚਲੇਗੀ। ਮੈਂ ਤਾਂ ਵੀਡੀਓ ਸਟਾਰਟ ਕਰਕੇ ਲੈ ਕੇ ਆਈ ਤੇ ਵੀ ਮਾਸੀ ਨੇ ਸੂਟਾਂ ਪਿੱਛੇ ਉਲਝੀ ਵੀ ਮੈਂ ਸੂਟ ਕਿਹੜਾ ਪਾਉਣਾ, ਆਪਾਂ ਗੱਲੇ ਹੀ ਹੋਰ ਕਰਨ ਲੱਗ ਗਏ।
ਇਹ ਤਾਂ
ਖਤਮ ਕਰਤੀ ਤਾਂ ਦਿੱਤੀ ਮੈਂ ਗੱਲ ਵੀ ਆ ਪਾ ਜਾਣਾ।
ਨਹੀਂ ਯਾਰ ਫਿੱਕਾ ਮਾਸੀ ਤੂੰ ਦੂਰ ਤੇ ਖੜੀ
ਮੈਨੂੰ ਆਹ ਸੂਟ ਵੀ ਖੋਲ ਕੇ ਦਿਖਾਈ ਹੈ।
ਨਹੀਂ, ਆਹ ਦੇਖ, ਚੁੰਨੀ ਤਾਂ ਦੇਖ।
ਦਿਖਣੀ ਚਾਹੀਦੀ ਸਭ ਨੂੰ।
ਉਹ ਤਾਂ ਚੱਲ ਤੇਰੀ ਗੱਲ ਠੀਕ ਆ, ਮੈਨੂੰ ਦੁਕਾਨ ਤਾਂ ਸਹੀ ਆ।
ਆ
ਬਾਲਟੀ ਵੀ ਰਾ ਮੰਨ।
ਜੋ ਆਪਾਂ ਨਹੀਂ ਹੋਣਾ ਨਾ ਬੰਦ।
ਦੁਕਾਨੇ ਬੰਦ।
ਫਿਰ ਕੋਈ ਗੱਲ ਨਹੀਂ, ਮੈਂ ਤੂੰ ਆ ਜਾਂਦਾ, ਹੱਕਾ ਮਾਰਨ ਦੀ ਕਿਆ ਜ਼ਰੂਰਤ ਸੀ ਪੁੱਤ।
ਸਾਨੂੰ ਆਏ ਆ ਵੀ ਮਾਸੀ ਦੂਰ ਤੇ ਖੜੀ, ਸਾਰੇ ਮਾਸੀ ਨੂੰ ਦੇਖੇ ਵੀ ਕਿਆ ਪਾਇਆ ਵਾ।
ਹੁਣ
ਸੂਟ ਪਾਉਣਾ ਨੇ ਕਿ ਉੱਥੇ ਸਾੜੀ ਲਾ ਕੇ ਚੱਲ ਜਾਣੀ।
ਥੋੜੀ ਜੀ
ਬੋਲੋ, ਹੁਣ ਕਿਆ
ਸੂਟ ਦਾ ਹੀ ਆ ਵੀ ਵਧੀਆ
ਕਿਸੇ ਹੋਰ ਦੁਕਾਨ ਤੇ ਲਿਆ।
ਹੂੰ,
ਤੇ
ਤੁਹਾਨੂੰ ਦੇਣਾ ਟਾਈਮ ਹੋ ਗਿਆ ਮੇਰਾ।
ਇਹ ਸਰੀਂਦਰ ਨੇ ਦਿੱਤਾ।
ਸੂਟ ਇਹ ਵੀ ਵਧੀਆ ਹੈ।
ਇਹਨੇ ਕਹਣਾ ਹਾਂ ਹੁਣ ਨਾਮ ਕਣਾਈ ਜਾ, ਐ ਨਾ ਕਹੀਂ ਵਿੱਕੀ ਨੇ ਕਹਣਾ ਆਇਆ।
ਉਹ ਤਾਂ ਗੱਲ ਹੈਗੀ ਆ ਜੀ, ਫਲਾਣੇ ਨੇ ਦਵਾਇਆ। ਅਜੇ ਵਿੱਕੀ ਸਾਡਾ ਇੰਨਾ ਸਮਝਦਾਰ ਨਹੀਂ ਹੈਗਾ, ਇਹਨਾਂ ਨੂੰ ਗੱਲ ਨੂੰ ਸਮਝਦਾ ਨਹੀਂ।
ਇਹ ਫਿਰ ਜਿਹੜਾ
ਅਜੇ ਫਲਾਣੇ ਨੇ ਦਵਾਇਆ ਜੀ, ਢਿਮਕੇ ਨੇ ਦਵਾਇਆ। ਮੈਨੂੰ ਆਈ ਦੱਸੋ ਵੀ ਵਿੱਕੀ ਨੇ ਕਿਹੜਾ ਦਵਾਇਆ।
ਤੇ ਦੱਸੀ ਤਾਂ ਜਾਂਦੀ ਵੀ ਵਿੱਕੀ ਨੇ ਲਵਾਈ ਸੀ ਜਿਹੜੀ ਵਿੱਕੀ
ਅੱਜ ਵਿੱਕੀ ਦੀ ਵਿਚਾਰੇ ਦੀ ਬੇਇੱਜ਼ਤੀ ਕਰਾਈ ਜਾਂਦੇ ਆ।
ਟੈਂ ਟੈਂ ਟੈਂ, ਅੱਜ ਦੀ ਬ੍ਰੇਕਿੰਗ ਨਿਊਜ਼, ਸਾਡੇ ਚਾਚੇ ਨੇ ਮਾਸੀ ਨੂੰ ਨਹੀਂ ਦਵਾਇਆ ਕੋਈ ਵੀ ਸੂਟ।
ਹਾਂ, ਹੁਣ ਲੈ ਕੇ ਜਾਊਗਾ ਸ਼ਾਪਿੰਗ ਕਰਾਉਣ, ਇਸ ਕਰਕੇ ਵਧੀਆ ਵਧੀਆ ਦਵਾਊਗਾ ਸੂਟ।
ਹਾਂ ਹੂੰ ਹੂੰ ਪਰ ਹੁਣ ਦੋ ਦਿਨ ਤੱਕ ਵਿਚੋਲੇ ਨੇ ਵੀਡੀਓ ਦੇਖਣੀ, ਉਹਨੇ ਕਹਿਣਾ ਹੈ ਦੱਸ ਇਸ ਤਾਂ ਕੁੜੀ ਫਸਾਤੀ, ਘਰ ਵਾਲਾ ਸੂਟ ਹੀ ਨਹੀਂ ਦਵਾਉਂਦਾ ਹੈ ਚਾਚੇ।
ਨਾਲ ਲਵਾਊਗਾ ਆਪਣੀ ਭਾਬੀ ਨੂੰ। ਨਹੀਂ ਭਾਈ, ਬਥੇਰੇ ਲੈ ਲੈਣੀ ਆ, ਮੈਂ ਤਾਂ ਦੁੱਗਣੇ ਲੈਣੀ ਆ।
ਦੁਕਾਨ ਨਹੀਂ ਖੋਲਣੀ।
ਅੱਛਾ ਫੇਰ ਠੀਕ ਆ।
ਕਿਆ ਹੋ ਗਿਆ ਅੱਜ ਹੁਣ?
ਹੁਣ ਤੂੰ ਚਾਹੁੰਦਾ ਕਿਆ ਵੀ ਤੈਨੂੰ ਮੈਂ ਦਸ ਰੁਪਏ ਖੁੱਲੇ ਦੇ ਦਾਂ, ਜਦ ਮਰਜ਼ੀ ਚੀਜ਼ੀ ਖਾ ਲੈ।
ਹਾਂ ਬਸ
ਨਹੀਂ ਗਰਾਰੀ ਇੱਥੇ ਅੜੀ ਵੀ ਨਹੀਂ, ਉਹ ਪਰਸ ਫੜਾ ਮੇਰਾ ਉੱਥੇ ਤੇ ਹੁਣੇ ਤੈਨੂੰ ਤੋਰਾਂ।
ਹੈਗੇ ਆ ਪਏ, ਮੈਂ ਤੈਨੂੰ ਨਹੀਂ, ਮੰਜੇ ਪਰੇ ਪਏ ਆ ਬਾਹਰ, ਬਾਹਰ ਮੰਜੇ ਪਰ।
ਵਾਹ, ਗੱਡੀ ਰੇਲ ਲੇਟ ਹੁੰਦੀ ਆ ਰੇਲ ਗੱਡੀ।
ਹਾਂ ਇਹ ਕਹਿੰਦਾ ਮੈਨੂੰ ਪੰਜਾਹ ਰੁਪਏ ਹੀ ਦੋ।
ਵਾਹ ਵਾਹ,
ਨਹੀਂ ਜੀ, ਇੰਨੀ ਸਾਡੇ ਚ ਹਜੇ ਔਕਾਤ ਨਹੀਂ ਆਈ।
ਨਹੀਂ ਨਹੀਂ, ਐ ਨਹੀਂ। ਔਰ ਮੈਂ ਵੀ ਮੈਨੂੰ ਪਤਾ, ਮੈਂ ਕਾਹਤੇ ਰੀਤ ਨੂੰ ਕਹਿੰਦੀ ਆ ਵੀ ਉਹ ਹੁਣੀ ਤੇ ਜਿੱਦ ਕਰਦੀ ਆ ਵੀ ਮੈਨੂੰ
ਇਹ ਕਿਆ ਕਿਆ ਗੱਲ?
ਤੀਹ ਰੁਪਏ ਦੇ ਉੱਪਰ ਨਹੀਂ ਜਾਂਦਾ ਮੈਂ ਕਦੇ।
ਲੈ ਕੇ ਦੋ।
ਨਹੀਂ ਬਸ ਦਸ ਰੁਪਏ ਲੈ ਲੈ, ਮਾਸੀ ਨੂੰ ਫੜਾ ਪਰਸ ਦਿੰਦੇ ਆ।
ਫੜਾ ਮੇਰਾ ਪਰਸ ਫੜਾ।
ਅਸਲ ਵਿੱਚ ਬਹੁਤ ਆ, ਬਹੁਤ ਆ
ਆਹ ਦੇਖ ਉਧਰ ਚਾਚਾ ਕੱਢਣ ਲੱਗਿਆ, ਨਹੀਂ ਤਾਂ ਦਸ ਰੁਪਏ।
ਉਹ ਮੇਰੇ ਕੋਲ ਵੀ ਖੁੱਲੇ ਹੈ ਨਹੀਂ।
ਵਾਹ,
ਵੀਹ ਦਾ ਦੇ ਦੋ, ਉਈਓ ਦਸ ਪਿੱਛੇ ਰੋਈ ਜਾਣਾ।
ਆਹ ਲੈ, ਮੈਂ ਜੇ ਜੇ ਤੇਰੇ ਕੋਲ
ਲੈ ਫੜ
ਲੈ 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 ਲੈ, ਕਾਹਨੂੰ ਲੜਦੇ ਆ,
ਦਸ ਹੈ ਕਿ ਦਸ ਦੇ ਕੇ ਪਰੇ ਕਰ, ਤੂੰ ਵੀਹ ਦੇ ਦੋ।
ਆ, ਪੰਜਾਹ ਦੇ ਦੇ,
ਚੰਗਾ।
ਉਹੀ ਬਸ
ਆ ਪੰਜ ਫੜਾ
ਦੇਖ ਕਿੱਦਾਂ ਗੇਰ ਕੇ ਗਿਆ ਏ।
ਜਾਂ ਭੱਜ।
ਐਸੇ ਗੇਟ ਤੇ ਬਾਈ।
ਆ ਕਹਿੰਦੀ ਲੈ ਬਾਈ, ਮੈਨੂੰ ਮੈਨੂੰ ਕਹਿੰਦੀ ਪਾਸੇ ਦੇ ਦੇ। ਲੈ
ਹਾਂ ਮੰਮੀ
ਚੱਲ ਪਰਸ ਵੀ ਭਰ ਕੇ ਚੱਲ।
ਚੱਲ ਆ ਪੰਜ ਰੁਪਏ ਉਹਨੂੰ ਬਣਾ ਤੇ ਇਹਦੇ ਵਿੱਚ ਤਾਂ ਗਾਹ ਤਾਂ ਸਾਰਾ।
ਸ਼ੁਭ
ਚੱਲ ਹੁਣ ਤੂੰ ਮਾੜਾ ਜਿਹਾ ਠੰਡਾ ਰਹਿ, ਗਰਮੀ ਪਹਿਲੇ ਹੀ ਬਹੁਤ ਆ। ਵੀ ਤੈਂ ਆਹ ਸੂਟ ਪਾਉਣਾ ਨੇ।
ਹਾਂ,
ਨਹੀਂ ਆ ਨਹੀਂ ਪਾਉਣਾ ਮਾਸੀ ਨੇ, ਹੋਰ ਪਾਊਗੀ।
ਹੋਰ ਕਿਹੜਾ ਪਾਊਗੀ ਮਾਸੀ?
ਕੋਈ ਨਾ, ਗਰਮੀ ਦਾ ਮੌਸਮ ਠੀਕ ਆ,
ਪਾ ਲਓ ਫਿਰ ਭਾਈ,
ਲਾਈਨਿੰਗ ਲੱਗੀ ਵੀ ਆ।
ਐ ਤਾਂ ਵਧੀਆ ਲੱਗਦਾ।
ਪਾ ਲਓ।
ਇਹ ਜੀ ਮੰਮੀ ਨੇ ਕਿੰਨਾ ਸੋਹਣਾ ਲੱਗਦਾ ਪਾਇਆ ਹੋਇਆ ਉਹ ਜਿਹਾ ਉਹੀ ਕੱਪੜਾ ਇਹ।
ਫੰਕਸ਼ਨ ਨੂੰ ਚੱਲੇ ਆ ਆਪਾਂ ਰਾਤ ਨੂੰ। ਰਾਤ ਨੂੰ ਇੰਨੀ ਗਰਮੀ ਨਹੀਂ ਹੁੰਦੀ, ਰਾਤ ਨੂੰ ਠੀਕ ਹੁੰਦਾ ਮੌਸਮ।
ਦੇਖੀ, ਇਹ ਵਿਸ ਵਿਸ ਨਹੀਂ ਕਰੂਗਾ,
ਆਹ ਚੀਜ਼ ਚਮਕਣੀ ਆ ਜੱਸੀਏ।
ਨਹੀਂ ਪਾ ਲਵੇ ਫਿਰ ਮਾਸੀ ਜਦ।
ਤੁਹਾਨੂੰ ਸੋਹਣਾ ਲੱਗੂਗਾ ਰਾਤ ਨੂੰ
ਮੇਰੇ ਪਾਇਆ ਸੋਹਣਾ ਲੱਗੂਗਾ।
ਹਾਏ ਹਾਏ, ਹੋਰ ਦੱਸੋ ਕਿਆ ਚਾਹੀਦਾ?
ਆਹੋ
ਇਹਨੇ ਕਹਿ ਕੇ ਤੁਹਾਡੇ ਸੋਹਣਾ ਨਹੀਂ ਲੱਗੂਗਾ, ਮੇਰੇ ਪਾਇਆ ਤਾਂ ਸੋਹਣਾ ਲੱਗੂ।
ਨਾ ਤੇਰੇ ਲਈ ਸੂਟਾਂ ਦਾ ਘਾਟਾ ਲਪਾ ਲਾ।
ਹਾਂ, ਮੇਰੀ ਗੱਲ ਸੁਣੋ, ਤੁਹਾਡਾ ਇੱਕ ਸੂਟ ਨਾਲ ਸਰਦੀ ਕਰਨਾ ਤਾਂ ਤੂੰ ਥੋੜੀ ਜੀ ਪਤਲੀ ਹੋ, ਨਹੀਂ ਤੂੰ ਥੋੜੀ ਜੀ ਮੋਟੀ ਹੋ ਜਾ।
ਪਾ ਲਾ ਸਾਨੂੰ ਹੋਰ ਪਾ।
ਸੁੱਖੋ ਭੈਣ ਜੀ, ਤੁਸੀਂ ਥੋੜੇ ਜਿਹਾ ਪਤਲੇ ਹੋ, ਤੁਹਾਡਾ ਸਰੀਰ ਦੋਹਾਂ ਦਾ ਇੱਕ ਦਾ ਹੋ ਜਾਵੇ ਨਾ, ਫਿਰ ਤੁਸੀਂ ਸੂਟ ਇੱਕ ਨਾਲੇ ਸਾਰ ਨਹੀਂ ਕਰਨਾ। ਤੁਹਾਨੂੰ ਪਤਾ ਹੀ, ਇੱਕ ਜਣੀ ਇੱਕ ਪਾਰਟੀ ਪਰ ਚੱਲ ਗਈ, ਇੱਕ ਜਣੀ ਨਹੀਂ ਗਈ।
ਹਾਂ,
ਆ ਕਹਿਣਾ ਉੱਥੇ ਜਾ ਕੇ ਵੀ ਆ ਸੁੱਖੋ ਭੈਣ ਜੀ ਨੂੰ।
ਹੁਣ ਵੀ ਤਾਂ ਇਹ ਤਾਂ ਭੈਣ ਜੀ ਤਾਂ ਘਰੇ ਰਹਿੰਦੀ ਆ, ਇਹ ਜਾਂਦੀ ਦਿਖੀ
ਅੱਜ ਹੁਣ ਮੈਂ ਪੂਰਾ ਜ਼ੋਰ ਲਾਇਆ ਵਾ ਮੰਮੀ ਨਾਲ ਚੱਲੋ। ਨਹੀਂ
ਚੱਲ ਕੋਈ ਨਾ, ਲੈ
ਪਰ ਮੰਮੀ ਨਾ।
ਨਹੀਂ ਨਹੀਂ, ਹੁਣ ਮਾਸੀ ਕੋਲ ਸੂਟ ਖਤਮ, ਬਸ ਆ ਦੋਹੇ ਤੇ।
ਜਾ। ਪੁੱਤ, ਪਤਾ ਕਿਆ, ਮੈਨੂੰ ਕਿਤੇ ਜ- ਜਾਣਾ ਜਾਣਾ।
ਇਹ ਜਾਸਮੀਨ ਜਿਹੜੇ ਜ਼ਿਆਦਾ ਲਾਈਨਿੰਗ ਵਾਲੇ ਕੱਪੜੇ ਆ।
ਇਹ ਜਿਹੜੇ ਨਵੇਂ ਆ, ਇਹ ਪਤਾ ਕਿ ਇਹ ਹੈਗੇ ਆ ਆਉਣ ਲੱਗ ਸੂਟ ਆਏ, ਜਿਹੜੇ ਹਜੇ ਤੱਕ ਆਪਣੇ ਸਰੀਰ ਨੂੰ ਲਾਏ ਨਹੀਂ, ਉਹ
ਸੁਣਦੀ
ਹਾਂ ਹਾਂ।
ਕੱਢੇ ਹੋਏ ਆ।
ਮੰਮੀ ਆਏ ਕਾਤੇ ਕਹਿੰਦੀ ਆ ਮੰਮੀ ਸਕਾਈ ਬਲੂ ਕਲਰ ਦਾ ਦੇ ਦੇ, ਆਸਮਾਨੀ ਰੰਗ ਦਾ ਕਿੰਨਾ
ਜਿਹੜੇ ਸਰੀਰ ਨੂੰ ਲੱਗੇ ਹੋਏ ਉਹ ਤਾਂ ਉਹ
ਸੁਣਦੀ ਖਾਤੇ ਨਹੀਂ ਮੇਰੀ ਗੱਲ।
ਉੱਠਦਾ ਮਾਸੀ ਦੇ ਉਹ
ਕਿਹੜਾ?
ਇੱਧਰ ਮੂੰਹ ਕਰੀ, ਇੱਧਰ ਮੂੰਹ ਕਰੀ, ਇੱਧਰ ਮੂੰਹ ਕਰੀ।
ਆਸਮਾਨੀ ਰੰਗ ਦਾ।
ਹਾਂ ਹਾਂ ਆ ਬੋਲੀ ਕਿਹੜੀ ਆ?
ਜਿਹੜੇ ਸਾਰੇ ਕਾਟਨ ਦੇ ਸੂਟ ਪਏ ਆ, ਉਹ ਤਾਂ ਮੇਰੇ ਸਾਰੇ ਕਾਟਨ ਦੇ ਆ, ਮੈਂ ਲਾਈਨਿੰਗ ਵਾਲੇ ਪੇਟੇ ਚ ਤਾਂ ਰੱਖਤੇ ਉਹ ਗਰਮੀਆਂ ਸਿਆਲ ਵਾਲੇ।
ਨਹੀਂ, ਹੁਣ ਜੇ ਕੋਈ ਅਚਨਚੇਤ ਕੋਈ ਵਿਆਹ ਜਿਵੇਂ ਮਤਲਬ ਆ ਦੋਹਾਂ 'ਚ ਹੀ ਪਾਉਂਗੇ ਤੁਸੀਂ।
ਹਾਂ ਹਾਂ, ਕੀ ਕਹਿੰਦੇ ਹੋ?
ਹੂੰ, ਬਸ ਕਰੋ ਤੁਸੀਂ।
ਗਰਮੀ ਦੇ ਅਕੋਰਡਿੰਗ ਗਰਮੀ ਦਾ ਕੱਪੜਾ ਸਵਾਉਣ ਦਾ ਦੀਦੀ ਦੇ ਕਹਿਣੇ ਦੀ ਗੱਲ ਆ ਪੁੱਤ।
ਮੰਮੀ ਇੱਕ ਮਿੰਟ ਅਲਮਾਰੀ ਖੋਲ ਕੇ ਦਿਖਾਓ ਵੀ ਕੋਈ ਸੂਟ ਨਹੀਂ ਮਾਸੀ ਕੋਲ।
ਦਿਖਾ ਦੇ,
ਨਹੀਂ ਪੁੱਤ, ਪਤਾ ਕਿਆ ਗੱਲ ਹੈਗੀ ਆ, ਹੁਣ ਨਾ ਮਤਲਬ ਮਾਸੀ ਦਾ ਕਹਿਣ ਦਾ ਮਤਲਬ ਇਹ ਆ ਵੀ ਉਹ ਕਾਟਨ ਦੇ ਹਲਕੇ ਹਲਕੇ ਜਿਹੇ ਸੂਟ
ਹੂੰ,
ਜਿਵੇਂ ਮੈਂ ਆਹ ਪਾਈ ਬੈਠੀ ਆ।
ਵੀ ਪਾਰਟੀ ਵੇਅਰ ਸੂਟ ਨਹੀਂ ਆ।
ਪਰ ਆ ਦੋਹੇ ਸੂਟ ਸੋਹਣੇ ਨਹੀਂ ਹੈਗੇ, ਮਾਸੀ ਦੇ ਪਾਉਣ ਲਾਇਕ ਨਹੀਂ ਹੈਗੇ।
ਇਹ ਦੋਨੇ ਪਾਰਟੀ ਵੇਅਰ ਸੂਟ ਆ, ਪਾਏ ਨਹੀਂ ਹੈਗੇ, ਮੰਨ ਕੇ ਚੱਲ ਉਹ ਪਾਰਟੀ ਵੇਅਰ ਸੂਟ ਨਹੀਂ ਹੈਗੇ।
ਹੋਰ ਪਾ ਲਓ ਵੇ, ਮੈਨੂੰ ਕਿਆ ਪੁੱਛਦੇ ਆ ਜੇ ਤੁਸੀਂ ਮੇਰੀ ਮੰਨਦੇ ਹੀ ਨਹੀਂ।
ਦਿਖਾ ਦੇ ਇਹਨੂੰ, ਦਿਖਾ ਦੇ ਲਵਾਰੀ ਚ ਕਿਹੜਾ, ਦਿਖਾ ਦੇ।
ਮੈਨੂੰ ਤਸੱਲੀ ਤਾਂ ਹੋ ਜੂ, ਮੈਨੂੰ ਤਸੱਲੀ ਤਾਂ ਹੋ ਜੂ ਵੀ ਮੇਰੀ ਚੁਆਇਸ ਲੱਤੀ ਗਈ ਤੀ।
ਇਹਨੇ ਮੰਨਣਾ ਨਹੀਂ, ਦਿਖਾ ਦੇ। ਲੈ ਦਿਖਾ ਦੇ, ਮੰਨਣਾ ਨਹੀਂ।
ਇੱਥੇ ਨਹੀਂ ਕਹਿੰਦੀ, ਇੱਥੇ ਨਹੀਂ ਕਹਿੰਦੀ, ਥੱਲੇ ਦਿਖਾਓ,
ਲੈ ਥੱਲੇ ਦਿਖਾ ਦੇ, ਦਿਖਾ ਦੇ, ਦਿਖਾ ਦੇ।
ਥੱਲੇ ਦਿਖਾਓ। ਹਾਂ
ਆ ਦੇ ਪੁੱਤ,
ਆ ਨਹੀਂ ਬਸ ਆਦੀ ਮਾਸੀ, ਉਹ ਥੱਲੇ ਉਹਦੇ ਨਾਲ ਵਾਲਾ।
ਆਹ ਆਹ ਵਾਲਾ ਇਹ ਥੋੜਾ ਜਿਹਾ ਚੁਭਦਾ ਪੁੱਤ।
ਹਾਂ ਲੈ ਤੁਹਾਨੂੰ
ਹਾਂ,
ਟੈਟ ਆ ਮੇਰੇ, ਮੋਟੀ ਹੋ ਗਈ ਮੈਂ ਜ਼ਿਆਦਾ।
ਮੋਟੀ ਨਹੀਂ ਹੋ ਗਈ, ਭਾਰੀ ਹੋ ਗਈ।
ਹਮ ਆ ਦੇਖ ਪਰੀ ਕਾ ਤੋਤਾ ਫਰੀ ਜਾ ਪਿਆ ਵੀ ਪਾ ਸਕਦੀ ਆ, ਕਿੰਨਾ ਤਾਂ ਸੋਹਣਾ। ਹਾਂ ਦੇਖ, ਜਦ ਮੇਰੀ ਮਾਸੀ ਨੇ ਪਾ ਕੇ ਫਿਰਨਾ, ਫਿਰ ਰੱਖੇ ਬੇ ਕਾਤੇ ਆਹੇ ਜੇ ਲੱਗਣਾ।
ਆ ਵੀ ਲੱਗਦਾ ਲੈ,
ਮੰਮੀ ਆਹ ਕਹਿ ਮਾਸੀ ਨੂੰ ਕਹਿ ਕੋਈ ਨਹੀਂ ਘੰਟਾ ਦੋ ਘੰਟੇ ਕੱਢਣਾ, ਮੈਂ ਹੀ
ਨਹੀਂ, ਹਾਂ ਸ਼ਾਇਦ
ਇਹ ਵੀ ਨਾ ਟੈਟ ਆ, ਮੈਂ ਪਾਇਆ ਨਹੀਂ ਉਦੋਂ, ਕਿੱਥੇ ਨੂੰ ਪਾ ਗਈ।
ਦਵਾ ਕੇ ਲੈ ਕੇ ਆਈ ਤੀ। ਖੁੱਲਾ ਕਰਾ ਦਿੰਨੀ ਆ ਮੈਂ ਭਾਬੀ ਤੇ, ਲਿਆਓ ਦੱਸੋ ਕਿੰਨਾ ਖੁੱਲਾ ਕਰਾਉਣਾ।
ਲੈ
ਹਾਏ
ਕਿੰਨਾ ਸੋਹਣਾ ਸੂਟ ਆ ਇਹ, ਕਿੰਨਾ ਦਾ
ਹੈ ਤਾਂ ਵੀ ਬਹੁਤ ਸੋਹਣਾ ਇਹ, ਦੇਖ ਤਾਂ ਲੈ।
ਹਾਏ, ਇਹਦੇ ਚ ਤਾਂ ਮੇਰੀ ਘਰ ਵਾਲੀ ਤੋਤੇ ਵਰਗੀ ਲੱਗੀ।
ਉੱਠਣਾ ਇਹ ਰੰਗ। ਆਏ ਹਾਏ,
ਨਹੀਂ ਸੋਹਣੀ ਲੱਗਦੀ
ਟੁਕ ਟੁਕ ਸੀਟੇ ਬਦਾ।
ਉਹ ਇਹਨੂੰ ਤਾਂ ਆ ਸੂਟਾਂ ਪਰ ਉਮੀਦ ਹੈ।
ਮੈਂ
ਹੁਣ ਛੱਡੋ ਤੁਸੀਂ, ਗਰਾਰੀ ਨਾ ਫਸਾਓ ਇਹਨੇ ਵਿਚਾਰੀ ਨੇ ਹਜੇ ਤੱਕ
ਚੱਲ ਕੋਈ ਨਾ ਪੁੱਤ, ਆਪਣਾ ਆਪਣਾ ਹੁੰਦਾ।
ਚਲੋ ਮੈਂ ਮਰਜ਼ੀ ਆ।
ਚਾਹੇ ਮੈਂ ਗੁਲਾਬੀ ਪਾ ਦੂੰਗੀ ਬੁੱਗੇ ਦੇ ਵਿਆਹ ਵਾਲਾ, ਚਾਹੇ ਕਾਂਟੀ ਪਾ ਦੂੰਗੀ,
ਗੁੱਗੇ ਦੇ ਨਹੀਂ
ਉਹ ਇਹਨੇ ਅੱਜ ਹਜੇ ਤੱਕ ਵਿਚਾਰੀ ਨੇ ਦੋ ਸੂਟ।
ਚਾਹੇ ਔਰੇਂਜ ਜਿਹਾ ਪਾ ਦੂੰਗੀ ਉਹ।
ਨਹੀਂ, ਗੁੱਗੇ ਦੇ ਵਿਆਹ ਵਾਲਾ ਮੈਂ ਪਾ ਲੂਗੀ ਆ।
ਇਹ ਜੈਸਮੀਨ ਤੂੰ ਆ ਪਾ ਲੈ।
ਨਹੀਂ, ਔਰੇਂਜ ਸੂਟ ਪਾ ਦੂੰਗੀ ਉਹ।
ਨਹੀਂ ਮੈਨੂੰ ਸੋਹਣਾ ਲੱਗਿਆ, ਮੈਂ ਪਾ ਲੂੰਗੀ ਇਹ, ਮੈਂ ਪਾ ਲੂੰ।
ਤੇ ਤੂੰ ਪਾ ਜੀ। ਹਾਂ, ਮੈਂ ਕਿਹਾ ਤੇਰੇ ਮੇਰਾ ਤੇਰਾ ਨਾਂ ਪਿੱਕਾ।
ਇਹੋ ਦੇਖ ਲੂੰਗੀ, ਫਰਕ ਹੋਊਗਾ ਕੋਈ ਗੱਲ।
ਨਹੀਂ, ਬਹੁਤ ਫਰਕ ਹੈ ਹੈ
ਉਹ ਤੁਸੀਂ ਛੱਡੋ, ਮੇਰਾ ਛੱਡੋ, ਮੈਂ ਤਾਂ ਉਹ ਕਹਿੰਦੀ ਆ ਵੀ ਚਾਚੇ ਨੇ ਕਿਆ ਪਾਉਣਾ ਫਿਰ।
ਵੀਡੀਓ ਬਣਾ ਲਿਆਉਂਦੀ ਹੈ।
ਚਾਚੇ ਨੇ ਛੇ ਟੀ-ਸ਼ਰਟ ਜੀ ਪਾਉਣੀ।
ਚਾਚੇ ਨੇ ਤਾਂ ਟੀ-ਸ਼ਰਟ, ਅੱਛਾ ਡਰਾਈਵਰ ਹੈ, ਗੱਡੀ 'ਚ ਬੈਠੇ ਰਹਿਣਾ
ਕੁੜਤਾ ਪਜਾਮਾ ਪਾਊਗਾ ਨਾ ਚਾਚਾ ਕੁੜਤਾ ਪਜਾਮਾ
ਸਾਰੇ ਚਾਚੇ ਦਾ ਚਾਚਾ।
ਡਰਾਈਵਰ।
ਪਾਊਗਾ। ਚਾਚੇ ਦੀ ਕਿਆ ਪੁੱਛ ਘੱਟ ਹੈ ਫਿਰ, ਜੇ ਚਾਚੇ ਦੀ ਪੁੱਛ ਨਹੀਂ ਹੋਈ ਫਿਰ ਸਾਡੀ ਕਿਹਨੇ ਪੁੱਛਣਾ ਸਾਨੂੰ? ਫਿਰ ਚਾਚੇ ਨੂੰ ਮੂਹਰੇ ਕਰਨਾ ਪੈਣਾ, ਤਾਂ ਹੀ ਤਾਂ ਕਹਿਣੀ ਆ।
ਹਾਂ, ਸਹੀ ਗੱਲ। ਪਹਿਲਾਂ ਚਾਚਾ ਚਾਚਾ। ਹਾਂ,
ਫਿਰ ਆਹ
ਇਹ ਬੂਬੂ
ਇਹਨੇ ਫਰਾਕ ਜੀ ਪਾਉਣੀ।
ਇਹਨੂੰ ਰਹਿਣੇ ਦੋ ਲੈ ਕੇ ਜਾਣ ਨੂੰ ਇਹਨੂੰ, ਤੂੰ ਤੂਰੀ ਰਹਿ ਜੂਗੀ ਪੀਛ, ਅਸੀਂ ਪਹਾੜ ਨੂੰ ਜਾਈਏ। ਜਾਣ ਦੇ,
ਵੈਸੇ ਤਾਂ ਕੋਈ ਕੰਮ ਤਾਂ ਹੈ ਨਹੀਂ ਉੱਥੇ, ਇਹ ਉਰੀ ਰਹਿ ਜੂਗੀ।
ਜਾਊਗੀ ਇਹ, ਜਾਊਗੀ ਨਾਲ ਇਹ।
ਨਿਆਣੇ ਨਾਲ ਤਾਂ ਪ੍ਰੋਗਰਾਮ ਥੱਪਦੇ ਹੁੰਦੇ ਆ।
ਬਸ
ਨਿਆਣੇ ਆਪਣੇ ਆਪਣੇ ਕੰਮਾਂ 'ਚ ਬਿਜੀ ਨੇ, ਮੈਂ ਉੱਥੇ ਨਿਆਣੇ ਦੇ ਮਗਰ ਭੱਜਦੀ ਫਿਰਦੀ ਨੇ ਗਲਾ ਤੇ ਬੁਲਾਉਂਗੀ।
ਸਾਰੀਆਂ ਮਾਵਾਂ ਦਾ ਹੀ ਕੰਮ ਹੁੰਦਾ, ਮਾਵਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਬੱਚਿਆਂ ਨੂੰ ਦੇਖਣਾ।
ਮੈਂ ਤੈਨੂੰ ਪਤਾ ਬਿਮਾਰ ਚੱਲਦੀ ਆ, ਦੋ ਦਿਨ ਹੋ ਗਏ।
ਕੋਈ ਗੱਲ ਨਹੀਂ, ਬਿਮਾਰ ਬਹੁਤ ਕਾਹਦੀ ਕੋਈ।
ਮੇਰੇ 'ਚ ਹਿੰਮਤ ਨਹੀਂ ਵੀ ਮੈਂ ਇਹਦੇ ਮਗਰ ਭੱਜੂ।
ਕੋਈ ਨਹੀਂ, ਇਹਨੂੰ ਸਟੇਜ ਪਰ ਚੜਾ ਦੀਜੇ, ਉੱਥੇ ਗਾਣੇ ਗੁਣੇ ਵਾਲੇ ਲੱਗੇ ਪਏ ਹੋਏ।
ਐਸੇ ਮੂੰਹ ਕਰ ਬੱਚੇ, ਤੁਹਾਡੀ ਮੰਮੀ ਨੇ ਜਾਣਾ ਪਾਰਟੀ ਖਾਣ।
ਤੁਸੀਂ ਨਾਲ ਜਾਣਾ, ਕੱਪੜੇ ਲਪੇਟਨੇ ਆ, ਖਟਿਆਈ ਗੇਰਨੀ ਆ ਉੱਪਰ, ਜਿਹੜਾ ਕੁਛ ਹੱਥ 'ਚ ਹੈ, ਆਈਸਕ੍ਰੀਮ, ਜੂਸ, ਬਾਸ, ਸਭ ਕੁਛ ਸਾਲਾ
ਨਹੀਂ, ਦੋਨੋਂ ਲੈ ਕੇ ਨਹੀਂ, ਜੋ ਮਰਜ਼ੀ ਹੋਵੇ।
ਮੰਮੀ ਦੇ
ਕੱਪੜੇ ਪਰ ਗੇਰਨਾ ਤੁਸੀਂ।
ਮੈਂ ਤਾਂ ਗੋਦੀ ਚੱਕਦੇ ਨਹੀਂ, ਗੋਦੀ ਚੱਕਣਾ ਤਾਂ ਪਾਪੇ ਨੇ।
ਲੱਤਾਂ 'ਚ ਵੀ ਫਸਣਾ।
ਚਿੱਟਾ ਕੁੜਤਾ ਪਜਾਮਾ ਪਾ ਦੇਣਾ ਮੈਂ।
ਨਹੀਂ ਯਾਰ ਬੱਚੇ, ਗੱਲ ਸੁਣੋ ਮੇਰੀ, ਤੁਹਾਡੀ ਮੰਮੀ ਕਹਿੰਦੀ ਜਾਣਾ ਚਾਹੁੰਦੀ ਹੈ ਪਾਰਟੀ ਪਰ ਕੱਲਿਓ।
ਉਹ ਤਾਂ ਮੈਂ ਚੱਕਦੇ, ਉਹ ਤਾਂ ਮੈਂ ਤਾਂ ਮੈਂ ਤਾਂ ਹੱਸਦਾ ਮੈਂ ਵੀ ਤਾਂ
ਮੈਨੂੰ ਕੋਈ ਨਹੀਂ ਲੈਣਾ ਦੇਣਾ, ਤੁਸੀਂ ਤਾਂ ਆਇਓ ਬੋਲੀ ਜਾਣਾ ਕਹਿੰਦੀ।
ਉਹੀ
ਦੱਸੋ ਕੀ ਕਰੀਏ?
ਉਹ ਅਸੀਂ ਤਾਂ ਕਰਨ ਛੱਡ ਗਿਆ ਉਹਨੂੰ, ਉਹ ਕਰਨ ਨੂੰ ਹੱਕਾ ਮਾਰ ਦਿੰਦਾ।
ਹਾਂ ਚਲੋ ਜੀ ਫਿਰ ਠੀਕ ਆ, ਅਗਲੀ ਵੀਡੀਓ 'ਚ ਮਿਲਦੇ ਆ।
ਹਾਂ
ਹੁਣ ਆਪਾਂ ਦੇਖਦੇ ਹਾਂ ਅਗਲੇ ਬਲੌਗ ਦੇ ਵਿੱਚ ਮਾਸੀ ਕਿਹੜਾ ਸੂਟ ਪਾਉਂਦੀ ਹੈ, ਸਸਪੈਂਸ ਰਿਹਾ।
ਹਾਂ ਹਾਂ
ਠੀਕ ਹੈ, ਸੋਹਣੀ ਤਾਂ ਸਾਡੀ ਵੈਸੇ ਵੀ ਲੱਗਣੀ ਆ ਮਾਸੀ। ਠੀਕ ਹੈ, ਇਹਦੇ 'ਚ ਚੱਲ ਜਾ ਮਾਸੀ, ਫੇਰ ਵੀ ਸਾਡੇ ਸਰ ਨੇ ਕਿਹੜੇ ਤੁਹਾਨੂੰ ਕੱਢਣਾ ਹੈ।
ਆਈ ਜੀ ਚੱਲ ਜਾਣੀ ਆ, ਗੱਲ ਖਤਮ। ਚੱਲ ਚੱਲ ਬਸ ਆਈ ਆ
ਸਾਡੇ ਸਰ ਨੇ ਕਹਿਣਾ ਵੀ ਜੈਸਮੀਨ ਦੀ ਮਾਸੀ ਆਈ ਆ ਭਾਈ, ਬਹੁਤ ਬੜੀ ਗੱਲ ਆ।
ਆ ਮੈਂ ਚਿੱਟੀ।
ਹਾਂ ਠੀਕ ਹੈ, ਚਲੋ ਜੀ ਫਿਰ ਠੀਕ ਆ, ਓਕੇ ਫਿਰ ਬਾਏ ਬਾਏ।
ਹਾਂ, ਸਹੀ ਗੱਲ ਹੈ।